ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 8:45 ਦਾ ਤੇ ਤਰੀਕ ਹੈਗੀ ਅੱਜ 31 ਅਕਤੂਬਰ 2025। ਤੇ ਅੱਜ ਅਸੀਂ ਬਹੁਤ ਲੇਟ ਆ। ਸੋਚਿਆ ਸੀਗਾ ਵੀ ਤੜਕੇ 4 ਵਜੇ ਤੁਰਾਂਗੇ, ਪਰ ਰਾਤ ਦਾ ਮੀਂਹ ਵਰੀ ਜਾਂਦਾ ਹੈ ਤੇ ਹਜੇ ਵੀ ਸਟਿਲ ਗੋਇੰਗ ਔਨ ਹੈ ਤੇ ਤੁਰਨਾ ਵੀ ਔਖਾ ਵਾ। ਤੇ ਪਰ ਹੁਣ ਸਫ਼ਰ ਬਹੁਤ ਜ਼ਿਆਦਾ ਲੰਮਾ ਲੰਮਾ ਹੋਣ ਕਰਕੇ ਹੁਣ ਇਹ ਫੈਸਲਾ ਲਿਆ ਵੀ ਹੁਣ ਆਪਾਂ ਵਰ੍ਹਦੇ ਮੀਂਹ 'ਚ ਨਿਕਲਾਂਗੇ। ਤੇ ਅੱਜ ਦੀ ਜਿਹੜੀ ਰਾਈਡ ਸਾਡੀ ਤਕਰੀਬਨ ਮੀਂਹ ਦੇ ਵਿੱਚ ਹੀ ਹੋਊਗੀ। ਸਾਡਾ ਰਾਤ ਦਾ ਜਿਹੜਾ ਸਟੇ ਸੀਗਾ ਉਹ ITBP ਦੇ ਇੱਥੇ ਕੈਂਪ ਦੇ ਵਿੱਚ ਸੀਗਾ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਤੇ ਸਾਡੀਆਂ ਹੁਣ ਤਿਆਰੀਆਂ ਨੇ ਅੱਗੇ ਜਾਣ ਦੀਆਂ। ਤਕਰੀਬਨ ਅੱਜ ਅਸੀਂ ਜਿਹੜੀ ਸਾਡੀ ਰਾਈਡ ਹੈ ਉਹ ਸਾਡੀ ਮੇਨ ਰਾਈਡ ਹੈ, ਇੱਥੋਂ ਸ਼ੁਰੂ ਹੋਣੀ ਕਿਬੀਥੂ ਤੋਂ ਤੇ ਸ਼ੁਰੂ ਕਰਾਂਗੇ ਰਾਈਡ ਅੱਜ ਕਿਬੀਥੂ ਤੋਂ, ਥੱਲੇ ਨੂੰ ਚੱਲਾਂਗੇ ਆਪਾਂ ਵਾਪਸ। ਰਾਤ ਦਾ ਡੇਰਾ ਸੀਗਾ ਇੱਥੇ ਤੇ ਸਾਈਕਲ ਸਾਡੇ ਹੋ ਗਏ ਨੇ ਪੈਕ, ਚੰਗੀ ਤਰ੍ਹਾਂ ਪੈਕਅਪ ਕਰ ਲਿਆ ਸਾਰਾ ਕੁਝ, ਸੀਟ ਵੀ ਕਵਰ ਕਰ ਲਈ ਹੈ। ਔਰ ਇੱਧਰ ਯੋਧੇ ਕਮਰ ਕਸੇ ਕਰ ਰਹੇ ਨੇ ਆਪਦੇ। ਹਾਂਜੀ, ਤਿਆਰੀਆਂ ਫੁੱਲ?
ਫੁੱਲ ਤਿਆਰੀਆਂ, ਦੇਖਾਂਗੇ ਮੌਸਮ ਨਾਲ ਅੱਜ ਦੋ ਹੱਥ।
ਦੋ ਹੱਥ ਕਰਾਂਗੇ ਮੌਸਮ ਨਾਲ। ਇੱਧਰ ਸਾਡੇ ਕਮਾਂਡਰ ਸਾਹਿਬ, ਖੋਲੋ ਖੋਲੋ ਤਾਂ ਕਰਿਓ ਮਾੜਾ ਇਹਨੂੰ ਘੁਮੱਕੜਨਾਮਾ। ਠੀਕ ਹੈ, ਸਾਈਕਲ ਬਿਲਕੁਲ ਤਿਆਰ ਬਰ ਤਿਆਰ ਨੇ। ਔਰ ਮੌਸਮ ਤੁਸੀਂ ਵੇਖ ਸਕਦੇ ਜੇ, ਬੱਦਲ ਪੂਰੇ ਘੁਲੇ ਹੋਏ ਇੱਕਦਮ ਤੇ ਮੀਂਹ ਵਰੀ ਜਾਂਦਾ ਵਾ ਤੇ ਯੋਧੇ ਹੁਣ ਮੀਂਹ 'ਚ ਨਿਕਲਣਗੇ। ਇਹ ਹੈ General Bipin Rawat, first CDS of Indian Armed Forces. General Bipin Rawat ਬਹੁਤ ਮਹਾਨ ਜਨਰਲ ਹੋਇਆ ਹੈ। ਟਾਈਮ ਹੋ ਗਿਆ ਜੀ 9:15 ਦਾ ਤੇ ਪਹੁੰਚ ਗਏ ਆ ਕਿਬੀਥੂ ਦੇ ਸਵਾਗਤੀ ਗੇਟ ਦੇ ਉੱਤੇ ਤੇ ਸ਼ੁਰੂ ਕਰਨ ਜਾ ਰਹੇ ਹਾਂ ਆਪਣੀ ਮੁਹਿੰਮ, ਜੋ ਕਿ ਬੜੇ ਚਿਰ ਤੋਂ ਅਸੀਂ ਉਲੀਕ ਰਹੇ ਸੀਗੇ। ਉਸ ਮੁਹਿੰਮ ਨੂੰ ਅਸੀਂ ਪੂਰਾ ਕਰਨ ਵਾਸਤੇ ਪਹੁੰਚੇ ਹਾਂ ਕਿਬੀਥੂ ਤੇ ਇਸ ਟਾਈਮ ਅਸੀਂ ਖੜੇ ਹਾਂ ਬਿਲਕੁਲ ਸਵਾਗਤੀ ਗੇਟ ਦੇ ਉੱਤੇ ਤੇ ਫੌਜਾਂ ਬਿਲਕੁਲ ਤਿਆਰ ਬਰ ਤਿਆਰ ਨੇ ਔਰ ਉਧਰੋਂ ਰੱਬ ਵੀ ਆਪਣੇ ਪੂਰਾ ਜ਼ੋਰ ਲਾ ਰਿਹਾ ਹੈ ਮੀਂਹ ਦਾ, ਦੱਬੀ ਦਾ ਰੇਸ, ਪਰ ਇੱਧਰ ਸਿੰਘਾਂ ਦੇ ਹੌਸਲੇ ਬੜੇ ਬੁਲੰਦ ਨੇ, ਹੌਸਲੇ ਆਪਾਂ ਟੁੱਟਣ ਨਹੀਂ ਦੇਣੇ। ਤੇ ਕੁਦਰਤ ਅੱਗੇ ਤਾਂ ਵੈਸੇ ਜ਼ੋਰ ਨਹੀਂ ਬੰਦੇ ਦਾ, ਪਰ ਫਿਰ ਵੀ ਜਿੱਥੇ ਤੱਕ ਹੋ ਸਕਿਆ ਆਪਾਂ ਜੂਝਾਂਗੇ ਨਾਲ ਮੀਂਹ ਦੇ। ਤੇ ਹੁਣ ਆਪਾਂ ਰਾਈਡ ਸ਼ੁਰੂ ਕਰਨ ਜਾ ਰਹੇ ਹਾਂ ਔਰ ਇੱਧਰ ਮੇਰੇ ਵੀਰ ਬਿਲਕੁਲ ਤਿਆਰ ਬਰ ਤਿਆਰ ਖੜੇ ਨੇ ਔਰ ਇਸ ਮੁਹਿੰਮ ਦਾ ਆਗਾਜ਼ ਆਪਾਂ ਜੈਕਾਰਾ ਛੱਡ ਕੇ ਕਰਾਂਗੇ। ਖਾਲਸਿਓ, ਤੁਸੀਂ ਵੀ ਇੱਧਰ ਆ ਜਾਓ, ਫਿਰ ਆਪਾਂ ਛੱਡਣਾ ਜੈਕਾਰਾ। ਖਾਲਸਾ ਜੀ, ਤਿਆਰ ਬਰ ਤਿਆਰ ਜੇ?
ਤਿਆਰ ਜੀ, ਤਿਆਰ। ਮੈਂ ਤੁਹਾਨੂੰ ਨੰਬਰ ਵੀ ਸੈਂਡ ਕਰ ਦਿੰਦਾ ਤੇ ਮੇਰਾ ਨਾ ਮੈਂ ਆਪ ਛੁੱਟੀ ਤੇ ਮਹੀਨੇ ਦੀ ਮੈਂ ਕਿਹਾ ਬਾਹਰ ਕਰ ਲੈਣਾ ਗੱਲ।
ਬੋਲੇ ਸੋ ਨਿਹਾਲ ਕਾਲ। ਚਲੋ ਵੀ ਖਾਲਸਾ ਜੀ। ਮੀਟਰ ਹੋ ਗਏ 5 ਤੇ ਰਸਤਾ ਬਹੁਤ ਮਾੜਾ ਚੱਲ ਰਿਹਾ, ਮੀਂਹ ਚੱਲੀ ਜਾਂਦਾ ਹਜੇ ਵੀ ਤੇ ਰਸਤਾ ਹਜੇ ਪੂਰਾ ਚਿੱਕੜ ਵਾਲਾ ਵਾ। ਖਿੱਚੀ ਜਾਂਦੇ 1 ਬਾਈ 1 ਕਰਕੇ। ਟਾਈਮ ਹੋ ਗਿਆ 10 ਦਾ ਤੇ ਕਿਲੋਮੀਟਰ ਹੋ ਗਿਆ 6 ਤੇ ਰੋਡ ਦਾ ਕੰਮ ਚੱਲ ਰਿਹਾ ਇੱਥੇ ਤੇ ਚਿੱਕੜ ਚਾਲਾ ਬਹੁਤ ਜ਼ਿਆਦਾ ਵਾ। ਸਾਈਕਲਾਂ ਦਾ ਤਾਂ ਬਸ ਐਂ ਆ ਵੀ ਵੇਖ ਕਿਉਂ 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 ਲਾਗੇ ਪੈਰ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਨਿਕਲ ਗਿਆ ਨਿਕਲ ਗਿਆ ਨਿਕਲ ਗਿਆ। ਐਂ ਚੱਲਦਾ ਕੰਮ ਇੱਥੇ। ਸਾਰੀ ਰੋਡ ਦਾ ਕੰਮ ਚੱਲਿਆ, ਪੱਟੀ ਪਈ ਹੈ ਰੋਡ, ਕਿਤੋਂ ਕਿਤੋਂ ਪੱਟੀ ਹੋਈ ਹੈ ਤੇ ਕਿਤੋਂ ਕਿਤੋਂ ਰੋਡ ਸਹੀ ਵੀ ਹੈਗੀ ਹੈ, ਮੋਸਟਲੀ ਰੋਡ ਪੱਟੀ ਹੋਈ ਹੈ। ਚਿੱਕੜ ਵੀ ਬੜਾ ਭੈੜਾ ਵਾ, ਰੇਤਾ ਮਿੱਟੀ ਮਿਕਸ ਆ ਤੇ ਸਾਈਕਲ ਖੁੱਭਦੇ ਆ। ਇੱਕ ਤਾਂ ਹੁੰਦਾ ਨਾ ਚਿੱਕੜ ਪਾਸੇ ਹੋ ਜਾਂਦਾ ਵਾ, ਪਰ ਇਹ ਸਾਈਕਲ ਖੁੱਭਦਾ ਵਾ ਚਿੱਕੜ ਦੇ ਵਿੱਚ, ਥੱਲੇ ਬਹਿੰਦਾ ਜਾਂਦਾ ਵਾ। ਤੇ ਰਾਈਡ ਚੱਲ ਰਹੀ ਹੈ ਬਹੁਤ ਸ਼ਾਨਦਾਰ। ਮੌਸਮ ਬੜਾ ਔਸਮ ਹੈ। ਕੰਮ ਹੋਇਆ ਪਿਆ ਹਿਮਾਚਲ ਵਾਲੇ ਟੂਰ ਦਾ, ਜਿਵੇਂ ਹਿਮਾਚਲ ਸੀਗਾ ਕੰਮ, ਬੈਰਾਗੜ੍ਹ। ਮੀਂਹ ਲੱਗਦਾ ਸਾਰਾ ਦਿਨ ਹੀ ਪੈਣਾ ਅੱਜ। ਤੇ ਚਲੋ ਚੱਲਦੇ ਹਾਂ ਫਿਰ ਅੱਗੇ। ਰਿੜਦੇ ਆ ਰਹੇ ਥੱਲੇ ਨੂੰ ਬ੍ਰੇਕਾਂ ਤੇ। ਪਹਿਲੋਂ ਚੜ੍ਹਾਈ ਬੜੀ ਤਿੱਖੀ ਆਈ ਹੈ, ਫਿਰ ਹੁਣ ਆਈ ਉਤਰਾਈ। ਥੋੜ੍ਹੀ ਜਿਹੀ ਰੋਡ ਇੱਥੇ ਪੱਕੀ ਆ ਗਈ ਹੈ। ਤੇ ਸਾਹਮਣੇ ਤੁਸੀਂ ਵੇਖ ਸਕਦੇ ਜੇ ਖੂਬਸੂਰਤ ਪਹਾੜਾਂ ਦਾ ਦ੍ਰਿਸ਼, ਥੱਲੇ ਲੋਹਿਤ ਦਰਿਆ। ਕੱਲ੍ਹ ਤਾਂ ਇਹ ਸੀਗਾ ਨੀਲੇ ਜਾਂ ਹਰੇ ਰੰਗ ਦਾ, ਹੁਣ ਜਿਵੇਂ ਮੀਂਹ ਪੈ ਰਿਹਾ ਰਾਤ ਦਾ ਤੇ ਇਹਦਾ ਰੰਗ ਬਦਲ ਗਿਆ ਮਿੱਟੀ ਨਾਲ। ਤੇ ਉਹ ਸਾਹਮਣੇ ਉੱਡ ਰਹੇ ਨੇ ਭਾਫ ਦੇ ਬੱਦਲ ਤੇ ਬਹੁਤ ਖੂਬਸੂਰਤ ਦ੍ਰਿਸ਼ ਬਣ ਰਿਹਾ।
ਹੋ ਲਾਂਗੇ ਮਾੜੇ ਮੋਟੇ ਉੱਥੇ ਬਾਹਲੇ।
ਕਿਬੀਥੂ ਤੋਂ 10 ਕਿਲੋਮੀਟਰ ਥੱਲੇ ਆ ਗਏ ਆ ਤੇ ਆ ਗਏ ਆ ਕੱਲ੍ਹ ਵਾਲੇ ਢਾਬੇ ਤੇ। ਤੇ ਇੱਥੇ ਪੀਣੀ ਹੁਣ ਆਪਾਂ ਪਹਿਲੀ ਚਾਹ, ਆਪਣੇ ਟੂਰ ਦੀ ਪਹਿਲੀ ਚਾਹ ਪੀਣੀ ਆ। ਚਾਹ ਦਾ ਆਰਡਰ ਦਿੱਤਾ ਹੈ ਮੁੰਡਿਆਂ ਨੇ। ਤੇ ਇੱਧਰ ਚੱਲ ਰਿਹਾ ਪੂਰਾ ਕੰਮ ਚੱਕੀਆਂ ਦਾ ਰੱਬ, ਪੱਟੇ ਚੱਕੀਆਂ ਦਾ। ਔਰ ਰੋਡ ਜਿਹੜੀ ਹੈ ਤਕਰੀਬਨ ਸਿੰਗਲ ਹੀ ਹੈ ਤੇ ਕਿਤੇ ਕਿਤੇ ਕੱਚੀ ਰੋਡ ਵੀ ਹੈਗੀ ਹੈ।
ਇੱਕ ਤਾਂ ਰੱਬ ਤਸੱਲੀ ਕਰਾਉਂਦੇ ਆ ਤੇ ਉੱਤੋਂ ਜਿਹੜਾ ਰਾਹ ਏ ਉਹ ਤਸੱਲੀ ਕਰਾਉਂਦੇ ਆ, ਗਾਂਹ ਤੁਰਨ ਨਹੀਂ ਦਿੰਦਾ। ਤੇ ਤੀਜੇ ਨੰਬਰ ਤੇ ਆਹ ਜਿਹੜੇ ਸੀਨ ਆਉਂਦੇ ਨਾ, ਇਹ ਤਾਂ ਜਮਾਂ ਨਹੀਂ ਗਾਂਹ ਜਾਣ ਦਿੰਦੇ। ਬਹੁਤ ਸੋਹਣਾ ਸੀਨ ਹੈ, ਕਿਆ ਬਾਤ ਹੈ। ਆਹਾ, ਵੇਖੋ ਜੀ ਰੂਟ, ਕਿਆ ਰੂਟ ਹੈ। ਕੱਚੇ ਹੀ ਪਹਾੜ ਹੈ, ਚਿੱਕੜ ਬਹੁਤ ਜ਼ਿਆਦਾ ਹੋ ਗਿਆ ਤੇ ਰੋਡ ਬਣਦੀ ਪਈ ਹੈ ਨਾ, ਜਿਹਦੇ ਕਰਕੇ ਬਹੁਤ ਸਾਰਾ ਚਿੱਕੜ ਹੈਗਾ ਇੱਥੇ। ਪਾਣੀ ਮੀਂਹ ਕਰਕੇ ਆ ਰਿਹਾ ਰੋਡ ਦੇ ਉੱਤੇ ਤੇ ਸਾਈਕਲ ਚਲਾਉਣਾ ਹੀ ਬਹੁਤ ਔਖਾ ਹੋਇਆ ਪਿਆ ਹੈ। ਆਹ ਵੇਖੋ ਤੁਸੀਂ, ਇਹ ਸਾਡਾ ਰਾਹ ਹੈ ਜਿਹਦੇ ਤੇ ਆਪਣੇ ਸਾਈਕਲ ਜਾਣੇ ਆ ਜਾਂ ਜਾਣ ਰਹੇ ਆ। ਤੇ ਐਤਕੀ ਅਸੀਂ ਰਾਈਡ ਵੀ ਚੱਪਲਾਂ 'ਚ ਹੀ ਲਾ ਰਹੇ ਆ ਕਿਉਂਕਿ ਬੂਟ ਗਿੱਲੇ ਹੋ ਜਾਣੇ ਸੀਗੇ ਤੇ ਸਾਡਾ ਟੂਰ ਹੈਗਾ ਲੰਮਾ ਤੇ ਮੀਂਹ ਦਾ ਹਜੇ 2-3 ਦਿਨ ਹੀ ਕਹਿੰਦੇ ਦੱਸਦੇ ਪੈਣਾ ਵਾ। ਅੱਜ ਵੀ ਹੈਗਾ ਮੀਂਹ ਸਾਰਾ ਦਿਨ, ਕੱਲ੍ਹ ਵੀ ਸਾਰਾ ਦਿਨ ਹੋਊਗਾ, ਪਰਸੋਂ ਸਾਰਾ ਦਿਨ ਹੋਊਗਾ। ਵੇਖੋ ਫਿਰ ਗਾਂਹ ਕਿਵੇਂ ਬਣੂ ਕੰਮ। ਤੇ ਚਲੋ ਫਿਰ ਨਿਬੇੜਦੇ ਆ ਫਿਰ ਵਾਟ। ਰਸਤਾ ਤੁਸੀਂ ਵੇਖ ਸਕਦੇ ਜੇ, ਪਤਾ ਨਹੀਂ ਕਿੰਨੇ ਕਿਲੋਮੀਟਰ ਚੱਲਣਾ ਇਹ। ਫੌਜੀ ਥੱਲੇ ਲੈ ਕੇ ਆਏ ਆ। ਹੈਂ? ਹਾਂ, ਕੰਮ ਤਕੜਾ ਹੀ ਹੈ ਫਿਰ, ਸ਼ਾਨਦਾਰ ਹੋਇਆ ਪਿਆ ਕੰਮ। ਬਹੁਤ ਤਿੱਖੀ ਚੜ੍ਹਾਈ ਪੈ ਰਹੀ ਆ, ਬਿਲਕੁਲ ਐ ਜਿਵੇਂ ਨਾ ਜਮਾਂ ਚੱਕਦੀ ਇਹਨੇ ਐ ਨੂੰ ਕਰਾ ਦੇ ਤਸੱਲੀਆਂ ਚੜ੍ਹਾਈ ਨੇ। ਉੱਤੋਂ ਮੀਂਹ, ਉੱਤੋਂ ਚੜ੍ਹਾਈ। ਹਾਂ, ਠੰਡ ਤੇ ਨਹੀਂ ਲੱਗਦੀ ਹੈਗੀ ਬਹੁਤ। ਚੜ੍ਹਾਈ ਤਾਂ ਹੈਗੀ ਆ, ਤਿੱਖੇ ਮੋੜ, ਪੂਰੇ ਕੂਣੀ ਮੋੜ ਨੇ। ਬਲੌਂਗ ਰਹਿ ਗਿਆ ਜੀ 6 ਕਿਲੋਮੀਟਰ ਹੋਰ। ਭੁੱਖ ਬਹੁਤ ਲੱਗੀ ਹੋਈ ਹੈ, ਪਰ ਹੈ ਸਾਰੀ ਹੁਣ ਚੜ੍ਹਾਈ ਹੈ 6 ਕਿਲੋਮੀਟਰ। ਇੱਥੇ ਆਈ ਹੈ ਦੁਕਾਨ ਇੱਕ ਛੋਟੀ ਜਿਹੀ ਤੇ ਇੱਥੇ ਲਾਤੀ ਆਪਾਂ ਗੱਡੀਆਂ ਸਾਈਡ ਤੇ। ਤੇ ਹੁਣ ਆਪਾਂ ਛਕਾਂਗੇ ਇੱਥੇ ਚਾਹ ਯਾਰਾ ਟੀ ਸਟੋਰ, ਯਾਰਾ ਟੀ ਸਟੋਰ ਤੇ।
ਕਿਹੜਾ ਮੁੰਡਾ ਉਹ? ਢਾਬੇ ਵਾਲਾ। ਪਤਾ ਨਹੀਂ।
ਇੱਧਰ ਸਾਡੇ
ਢਾਬੇ ਵਾਲਾ ਕੌਣ ਹੈ?
ਢਾਬੇ ਵਾਲੀ ਜਿਹੜੀ ਲੇਡੀ ਸੀ ਨਾ, ਉਹਨੇ ਬੜੀ ਖੁਸ਼ ਹੋਈ ਵੇਖ ਕੇ, ਕਹਿੰਦੀ ਤੁਹਾਨੂੰ ਵੇਖਦੀ ਰਹਿੰਦੀ ਮੈਂ ਨੈੱਟ ਤੇ।
ਭਾਊ ਦੇ ਫਿੱਟ ਦਾ ਕੰਮ ਆਪਣੇ ਫਿੱਟ ਆਪਾਂ ਨੂੰ ਤਾਂ ਪੇਜ ਖੋਲ੍ਹਣੇ ਪਊ।
ਤੇ
ਕਿਉਂ?
ਕਿਹੜਾ ਕੰਮ?
ਆਹ ਦਿੱਤਾ ਨੇ, ਕਹਿੰਦੀ ਮੇਰੇ ਵੱਲੋਂ ਖਾਓ ਤੁਸੀਂ ਇਹ ਡਾਈਟ ਪਲਾਨ।
ਬਸ ਸਾਡੀ ਵਾਲੀ ਆ ਪਿੱਛੇ।
ਚਾਹ ਪੀ ਕੇ ਤੁਰੇ ਆ ਤੇ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਚੜ੍ਹਾਈ ਹੋਊਗੀ, ਪਰ ਹੈ ਸਾਰੀ ਗਾਂਹ ਢਲਾਣ ਹੀ ਹੈ। ਤੇ ਸੀਨ ਬਹੁਤ ਸੋਹਣਾ ਸੋਹਣਾ ਆ ਰਿਹਾ ਹੈ। ਲੋਹਿਤ ਦਰਿਆ ਦੇ ਕੰਢੇ ਕੰਢੇ ਜਾ ਰਹੇ ਆ। ਸਾਹਮਣੇ ਥੋੜ੍ਹੀ ਜਿਹੀ ਵਸੋਂ ਹੈ ਤੇ ਪੂਰਾ ਆਨੰਦਮਈ ਕੰਮ ਹੈ। ਪਹੁੰਚ ਗਏ ਜੀ ਲਵਾਂਗ ਤੇ ਥੱਲੇ ਸਾਰਾ ਫੌਜ ਦਾ ਕੰਮ ਹੈ ਤੇ ਇੱਧਰ ਖੜੇ ਆਪਣੇ ਸਾਈਕਲ। ਇੱਧਰ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਸਮਾਰਕ, ਲੈਸਟ ਵੀ ਫੋਰਗੇਟ। ਇਹ ਜੋ ਵਾਰ ਮੈਮੋਰੀਅਲ ਬਣਿਆ ਹੈ, ਇਹ 1962 ਵਿੱਚ ਜਿਹੜੇ ਚੀਨ ਨਾਲ ਜਦੋਂ ਜੰਗ ਹੋਈ ਸੀਗੀ, ਉਦੋਂ ਜਿਹੜੇ ਫੌਜੀ ਸ਼ਹੀਦ ਹੋਏ ਸੀਗੇ, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਇਹ ਸਾਰੇ ਉਹਨਾਂ ਫੌਜੀਆਂ ਦੀ ਲੱਗੀ ਹੋਈ ਹੈ, ਜਿਹੜੇ ਇਹਨਾਂ ਦੇ ਸੀਗੇ ਸ਼ਹੀਦ ਫੌਜੀ, ਉਹਨਾਂ ਦੇ ਬੁੱਤ ਲੱਗੇ ਹੋਏ ਆ ਇੱਥੇ ਤੇ ਉਹਨਾਂ ਦੀ ਯਾਦ ਵਿੱਚ ਸਾਰਾ ਇਹ ਬਣਿਆ ਹੋਇਆ ਹੈ। ਔਰ ਇਹ ਜਿਹੜੇ ਫੌਜੀ ਸੀਗੇ, ਦੱਸਦੇ ਵੀ ਇਹਨਾਂ ਕੋਲ ਕੋਈ ਬਹੁਤਾ ਜ਼ਿਆਦਾ ਹੈ ਨਹੀਂ ਸੀਗਾ ਲੜਨ ਵਾਸਤੇ, ਸਿਰਫ ਇੱਕ ਟੈਂਟ ਸੀਗਾ ਤੇ ਥੋੜ੍ਹੇ ਬਹੁਤੇ ਹਥਿਆਰ ਸੀਗੇ। ਭੁੱਖੇ ਤਿਹਾਏ ਲੜੇ ਆ ਚੀਨ ਦੇ ਨਾਲ ਔਰ ਬਰਫ਼ ਵੀ ਬਹੁਤ ਜ਼ਿਆਦਾ ਸੀ ਇੱਥੇ ਤੇ ਜਿਹਦੇ ਕਰਕੇ ਸ਼ਹੀਦ ਹੋਏ ਆ ਇਹ। ਇਹ ਸਾਹਮਣੇ ਨਕਸ਼ਾ ਬਣਿਆ ਹੋਇਆ ਹੈ। ਸਾਹਮਣੇ ਵਗ ਰਿਹਾ ਦਰਿਆ ਲੋਹਿਤ। ਇੱਧਰ ਉਹ ਸਾਰੇ ਹਥਿਆਰ ਰੱਖੇ ਨੇ ਜਿਹੜੇ ਉਸ ਵੇਲੇ ਇਹਨਾਂ ਕੋਲ ਸੀਗੇ, ਭਾਂਡੇ ਆ, ਰਾਸ਼ਨ ਟੀਨ ਵਗੈਰਾ, ਮੱਗ ਤੇ ਇਹਨਾਂ ਦੇ ਜਿਹੜੇ ਆ ਹੈਟ ਆ, ਕੈਟਲੀਆਂ ਤੇ ਆ ਅਮਨੀਸ਼ਨ, ਸਾਰਾ ਇਹਨਾਂ ਦਾ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਇੱਥੇ ਪਿਆ ਹੋਇਆ ਵਾ, ਉਸ ਜੰਗ 'ਚ ਜਿਹੜਾ ਯੂਜ਼ ਕੀਤਾ ਇਹਨਾਂ ਨੇ। ਆ ਮਸ਼ੀਨ ਗਨ ਵਗੈਰਾ ਵੀ ਦੋ ਪਈਆਂ ਹੋਈਆਂ ਨੇ ਤੇ ਆਹ ਨੇ ਟੈਂਟ ਦੀਆਂ ਪਿਕਟਾਂ, ਟੈਂਟ ਦਾ ਸਮਾਨ। ਤੇ ਇੱਧਰ ਪਿਆ ਗੋਲੀ ਸਿੱਕਾ, ਖੋਲ ਗੋਲੀਆਂ ਦੇ ਤੇ ਆਹ ਉਹਨਾਂ ਦੇ ਫੌਜੀਆਂ ਦੀਆਂ ਬੈਲਟਾਂ ਦੇ ਬੱਕਲ ਤੇ ਪੈਨ ਵੀ ਹੈਗਾ ਇੱਥੇ ਪਿਆ ਇੱਕ। ਵਾਕਈ ਬਹੁਤ ਦਲੇਰ ਸੀਗੇ ਫੌਜ ਦੇ ਜਵਾਨ, ਜਿਨ੍ਹਾਂ ਨੇ ਆਪਣੀ ਦੇਸ਼ ਖਾਤਰ ਜਾਨਾਂ ਵਾਰ ਦਿੱਤੀਆਂ ਔਰ ਐਡੀ ਉੱਚੀ ਥਾਂ ਤੇ ਆ ਕੇ ਐਡੀ ਬਰਫ਼ ਦੇ ਵਿੱਚ ਲੜਨਾ, ਔਰ ਉਹ ਵੀ ਬਗੈਰ ਕਿਸੇ ਸਹੂਲਤ ਤੋਂ, ਕੋਈ ਪੱਕੀ ਬੈਰਕ ਨਹੀਂ, ਕੋਈ ਕੁਛ ਨਹੀਂ, ਸਿਰਫ ਟੈਂਟ। ਸਲਾਮ ਹੈ ਇਹਨਾਂ ਯੋਧਿਆਂ ਨੂੰ। ਪਹੁੰਚ ਗਏ ਲਵਾਂਗ ਤੇ ਇੱਥੇ ਆਇਆ ਇੱਕ ਢਾਬਾ, ਉੱਥੇ ਕੀਤੀ ਅਸੀਂ ਬ੍ਰੇਕ ਰੋਟੀਆਂ ਖਾਣ ਵਾਸਤੇ। ਤੇ ਰੋਟੀਆਂ ਕਹਿੰਦੇ ਹੈ ਨਹੀਂ ਗੀਆਂ ਤੇ ਚੌਲ ਹੈਗੇ ਆ। ਅਸੀਂ ਕਿਹਾ ਵੀ ਚਲੋ ਚੌਲ ਹੀ ਆਉਣ ਦਿਓ। ਆਹ ਢਾਬੇ ਦੇ ਅੰਦਰ ਦਾ ਦ੍ਰਿਸ਼ ਹੈਗਾ। ਆਹ ਢਾਬੇ ਦੀ ਬਾਰੀ ਤੋਂ ਬਾਹਰ ਦਾ ਦ੍ਰਿਸ਼, ਖੂਬਸੂਰਤ ਦ੍ਰਿਸ਼।
ਕਿਵੇਂ ਖਾਲਸਾ?
ਸਿਰਾ ਲੱਗ ਗਿਆ।
ਸਿਰਾ ਗੱਲਬਾਤ ਹੈ। ਚਲੋ ਛਕੋ ਫਿਰ, ਵਾਹਿਗੁਰੂ ਵਾਹਿਗੁਰੂ ਕਰੋ ਫਿਰ।
ਚਿਕਨ ਚਾਵਲ ਹੈ।
ਆ ਮੋਮੋਜ਼ ਕਦੇ ਘਰੇ ਨਹੀਂ ਖਾਦੇ ਪਿੰਡ ਅਸੀਂ, ਇੱਥੇ ਪਤਾ ਨਹੀਂ ਕਿਉਂ ਸਵਾਦ ਲੱਗੀ ਜਾਂਦੇ ਮੋਮੋਜ਼। ਮੋਮੋਜ਼ ਵੀ ਨਾਲ ਹੀ ਦੇ ਗਿਆ,
ਭੁੱਖ ਵਾਲੀ ਲਿਸ਼ਕਾਂ ਮਾਰੀ ਜਾਂਦੀ।
ਨਾਲ ਸੂਪ ਵੀ ਦਿੱਤਾ ਬੰਦੇ ਨੇ, ਮਾੜੀ ਮੋਟੀ ਗੱਲ ਥੋੜੀ ਹੈ। ਨਜ਼ਾਰਾ ਹੀ ਆ ਰਿਹਾ ਖਾਣ ਚ। ਟਾਈਮ ਹੋ ਗਿਆ ਜੀ 3:30 ਤੇ ਕਿਲੋਮੀਟਰ ਹੋ ਗਏ ਆ 33। ਰੋਟੀ ਖਾ ਕੇ ਤੁਰੇ ਆ, 2 ਕਿਲੋਮੀਟਰ ਥੱਲੇ ਆਏ ਆ 3। ਇੱਧਰ ਤੁਸੀਂ ਵੇਖ ਸਕਦੇ ਹੋ ਖੂਬਸੂਰਤੀ, ਦਰਿਆ ਪੂਰੇ ਜੋਬਨ ਤੇ ਚੱਲ ਰਿਹਾ, ਪੂਰੇ ਠਾਠਾ ਮਾਰ ਕੇ, ਕਿਉਂਕਿ ਮੀਂਹ ਪੈ ਰਿਹਾ ਪਿੱਛੇ ਬਹੁਤ ਜ਼ਿਆਦਾ, ਜਿਹਦੇ ਕਰਕੇ ਪੂਰਾ ਤੇਜ਼ ਚੱਲ ਰਿਹਾ। ਤੁਸੀਂ ਖੜਕਾ ਸੁਣ ਸਕਦੇ ਦਰਿਆ ਦਾ, ਕਿੰਨਾ ਜ਼ਿਆਦਾ ਖੜਕਾ ਹੈਗਾ ਇਹਦਾ। ਮੈਂ ਨਾ ਕਿਆ ਬਾਤ ਹੀ ਹੈ। ਚੱਲਦੀ ਰਾਈਡ ਦੇ ਵਿੱਚ ਆਪਣੇ ਡਾਕਟਰ ਸਾਹਿਬ ਦੀ ਚੈਨ ਦਾ ਲਿੰਕ ਟੁੱਟ ਗਿਆ ਹੈ। ਆ ਰਿਹਾ, ਆਹ ਲਿੰਕ ਟੁੱਟਾ ਵਾਲਾ। ਆ ਜਿੱਥੇ ਲਾਈਟ ਵੱਜ ਰਹੀ ਹੈ,
ਚਲੋ ਜੀ ਕੱਢੋ ਕੱਢੋ ਨਵਾਂ।
ਲਿੰਕ ਨਵਾਂ ਪਾ ਦਿੰਨੇ ਆ, ਕੱਢ ਕੇ ਲੌਕ ਹੁਣੇ ਕਰਦੇ ਨੇ ਸੈੱਟ। ਟਾਈਮ ਹੋ ਗਿਆ ਜੀ 4:51 ਤੇ ਕਿਲੋਮੀਟਰ ਕਰ ਲਿਆ ਜੀ 43। ਸਾਰਤੀ ਤੋਂ ਹੈਗੇ ਆ 2-4 ਕਿਲੋਮੀਟਰ ਪਿੱਛੇ ਤੇ ਸਮਾਨ ਕਰ ਰਹੇ ਅਨਲੋਡ ਸਾਈਕਲਾਂ ਤੋਂ। ਤੇ ਮੀਂਹ ਲਗਾਤਾਰ ਸਵੇਰ ਦਾ ਐਂ ਵਰੀ ਜਾਂਦਾ, ਮੀਂਹ ਤਾਂ ਹਟਿਆ ਨਹੀਂ ਕਹਿ ਲਓ ਤੁਸੀਂ। ਤੇ ਇੱਥੇ ਇੱਕ ਬਾਈ ਹੋਰਾਂ ਨੇ ਬੇਨਤੀ ਕੀਤੀ ਸੀਗੀ ਵੀ ਸਾਨੂੰ ਰਹਿਣ ਨੂੰ ਥਾਂ ਚਾਹੀਦੀ ਹੈ। ਬਾਈ ਬੜਾ ਖੁਸ਼ ਮਿਜਾਜ ਸੀਗਾ, ਕਹਿੰਦਾ ਗੱਲ ਹੀ ਕੋਈ ਨਹੀਂ ਯਾਰ, ਤੁਸੀਂ ਆ ਜਾਓ, ਕਮਰਾ ਹੈਗਾ ਇੱਕ ਆਪਣੇ ਕੋਲੇ, ਤੁਸੀਂ ਰਹੋ, ਖਾਣਾ ਦਾ ਬਣਾਓ ਆਪਣਾ ਤੇ ਬੁੱਲੇ ਵੱਢੋ।
ਕਰ ਲਈ ਹਨੇਰਾ ਹੋਇਆ ਪਿਆ।
ਤੇ ਐਸੇ ਤੁਸੀਂ ਵੇਖ ਸਕਦੇ ਜੀ ਫੁੱਲ ਹੀ ਰਾਤ ਹੈ,
5 ਵੱਜ ਗਏ। ਕਿੰਨੇ ਵੱਜ ਗਏ?
4:15 ਹੀ ਹੋਏ ਹਜੇ ਤਾਂ,
4:15 ਵਜੇ।
ਫੁੱਲ ਹੀ ਹਨੇਰਾ ਹੈ ਇਸ ਟਾਈਮ। ਰਾਤਾਂ ਪਈਆਂ ਹੋਈਆਂ ਨੇ ਪੂਰੀਆਂ ਕਿ ਦੀਦਾ ਕੁਛ ਨਹੀਂ ਗਾ ਕੇ। ਸਾਈਕਲ ਕਰੀ ਜਾਂਦੇ ਅਨਲੋਡ ਤੇ ਅੱਜ ਦੀ ਜਿਹੜਾ ਸਾਡਾ ਨਾਈਟ ਹਾਲਟ ਹੈ ਇੱਥੇ ਹੋਊਗਾ ਤੇ ਕੱਲ ਨੂੰ ਸਵੇਰੇ ਮੁੜ ਕੇ ਇੱਥੋਂ ਖਿੱਚ ਕੇ ਤਿਆਰੀ ਤੁਰਾਂਗੇ ਗਾਂਹ ਨੂੰ।
ਲੈ ਫੌਜੀ ਆ ਫੜੀ।
ਕੱਪੜੇ ਕਰ ਲਏ ਚੇਂਜ ਮੁੰਡਿਆਂ ਨੇ ਤੇ ਗਿੱਲੇ ਕੱਪੜੇ ਲਾਹ ਕੇ ਸੁੱਕਣੇ ਪਾਤੇ ਤਾਰਾਂ ਤੇ, ਤੇ ਬੰਨ ਕੇ ਬੰਜੀ ਰੋਪਾਂ ਬਰਾਂਡੇ 'ਚ ਤੇ ਸਾਰੇ ਕੱਪੜੇ ਸੁੱਕਣੇ ਪਾਤੇ ਥੱਲੇ ਇੱਧਰ। ਤੇ ਆਹ ਪਿਆ ਸਾਡਾ ਸਮਾਨ ਇੱਧਰ ਤੇ ਕੁਝ ਸਮਾਨ ਸਾਡਾ ਪਿਆ ਇੱਥੇ ਥੱਲੇ, ਬੈਗ ਬੁੱਕ ਸਾਰੇ ਥੱਲੇ ਹੀ ਪਏ ਬਾਹਰ ਇੱਧਰ।
ਤੇ ਇੱਧਰ ਹੈਗਾ ਸਾਡਾ ਅੱਜ ਰਿਹਾਇਸ਼ੀ ਏਰੀਆ। ਇੱਧਰ ਅਸੀਂ ਅੱਜ ਸੌਵਾਂਗੇ ਰਾਤ ਕਮਰੇ 'ਚ।
ਖਰਾਬ ਹੋ ਗਈ।
ਚਲੋ ਫਿਰ ਚੱਲਦੇ ਹਾਂ ਕਮਰੇ 'ਚ ਸਮਾਨ ਚੱਕ ਕੇ। ਅੱਜ ਸਾਡਾ ਜਿਹੜਾ ਨਾਈਟ ਸਟੇ ਹੈ ਉਹ ਇੱਥੇ ਇੱਕ ਇਸ ਘਰ 'ਚ ਹੈਗਾ, ਲੱਕੜ ਦੇ ਘਰ 'ਚ। ਤੇ ਇਹ ਹੈ ਲੱਕੜ ਦਾ ਘਰ ਸਾਡਾ ਜਿੱਥੇ ਰਾਤ ਰਹਿਣਾ ਅੱਜ।
ਇੱਕੋ ਹੀ ਹੈ, ਮਿਸਲ ਇੱਕੋ ਹੀ ਹੈ।
ਤੇ ਇਹਦੇ ਵਿੱਚ ਹੀ ਇੱਥੇ ਕੁਕਿੰਗ ਵਾਲਾ ਕੰਮ ਚੱਲ ਰਿਹਾ ਹੈ। ਸਾਡੇ ਫੌਜੀ ਸਾਹਿਬ ਕੁਕਿੰਗ ਕਰ ਰਹੇ ਨੇ ਤੇ ਇਹਨਾਂ ਦੇ ਆਪਣਾ ਹੀ ਸਿਸਟਮ ਹੈਗਾ ਵਾ ਇੱਧਰ ਵੀ ਘਰ ਦੇ ਵਿੱਚ ਹੀ ਇਹਨਾਂ ਦੇ ਆਹ ਚੁੱਲ੍ਹਾ ਹੁੰਦਾ ਵਾ ਤੇ ਇੱਥੇ ਪਕਾਉਂਦੇ, ਇੱਥੇ ਖਾਂਦੇ, ਇੱਥੇ ਸੌਂ ਜਾਂਦੇ ਆ।
ਜਾਂ ਪਰ ਅੱਡ ਨਹੀਂ।
ਤੇ
ਆਹੀ ਜਿਹੜਾ ਬਾਹਰ ਖੜਾ ਹੈ ਇੱਥੇ।
ਵਧੀਆ ਘਰ ਹੈ ਤੇ ਬੰਦੇ ਬਹੁਤ ਵਧੀਆ ਨੇ ਇਹਨਾਂ ਦੇ। ਇਹਨਾਂ ਨੂੰ ਕਿਹਾ ਵੀ ਐਂ ਕਰਕੇ ਰਹਿਣਾ ਸੀ ਰਾਤ, ਕਹਿੰਦੇ ਬਾਈ ਜੀ ਗੱਲ ਹੀ ਕੋਈ ਨਹੀਂ, ਤੁਸੀਂ ਰਹੋ, ਖਾਣਾ ਦਾਣਾ ਬਣਾਓ ਆਪਦਾ ਤੇ ਆਨੰਦ ਲਓ। ਤੇ ਚੱਲ ਰਹੀ ਕੁਕਿੰਗ, ਸਭ ਤੋਂ ਸੌਖਾ ਕੰਮ ਚੱਲ ਰਿਹਾ ਚੌਲ ਬਣਾਉਣ ਦਾ, ਕਿਉਂਕਿ ਚੌਲ ਹੀ ਆ ਜਿਹੜੇ ਜਲਦੀ ਬਣ ਜਾਂਦੇ ਆ। ਇੱਥੇ ਬਣ ਰਿਹਾ ਜੀ ਰਾਤ ਦਾ ਖਾਣਾ ਆ ਚੁੱਲ੍ਹੇ ਦੇ ਉੱਤੇ। ਕੋਲ ਬੈਠੀ ਹੈ ਮਾਤਾ, ਘਰ ਦੀ ਮਾਲਕਣ, ਅੱਗ ਸ਼ੱਗ ਲਾ ਰਹੀ, ਪੂਰਾ ਇੰਜੋਏ ਕਰ ਰਹੀ ਹੈ। ਤੇ ਆਹ ਉੱਪਰ ਲੱਗੀ ਜਾਲੀ। ਉਹਦੀ ਜਾਲੀ ਕਾਹਦੇ ਵਾਸਤੇ ਆ ਇਹ?
ਇਹ ਸੁਕਾਉਂਦੇ ਨੇ ਇਹ
ਇੱਥੇ ਮਾਸ ਵਗੈਰਾ ਸੁਕਾਉਂਦੇ ਆ।
ਮੀਟ?
ਮੀਟ ਵਗੈਰਾ ਬਣਾ ਕੇ ਵੱਢਦੇ ਨਾ ਤੇ ਉਹ ਸਾਰਾ ਇਕੱਠਾ ਤਾਂ ਖਾਧਾ ਨਹੀਂ ਜਾਂਦਾ।
ਹਾਂ, ਅੱਛਾ
ਹੋਰ ਉਹਦੇ ਰੱਖਣ ਦਾ ਸਾਧਨ ਹੈ ਨਹੀਂ, ਇਹ ਪੁਰਾਣਾ ਢੰਗ ਹੈ ਬਹੁਤ ਵੀ ਉਹਨੂੰ ਛੋਟੇ ਛੋਟੇ ਪੀਸ ਕਰਕੇ ਉੱਤੇ ਰੱਖ ਦਿੰਦੇ, ਉਹ ਸੇਕ ਨਾਲ ਸੁੱਕਦਾ ਰਹਿੰਦਾ ਤੇ ਉਹ ਫਿਰ ਸਟੋਰ ਹੋ ਜਾਂਦਾ।
ਠੀਕ ਹੈ। ਵੀ ਇਹਦੇ
ਜਿਵੇਂ ਆਪਣੇ ਕੱਦੂ ਨਹੀਂ ਬਿਲਕੁਲ ਸੁਕਾ ਲੈਂਦੇ, ਉਹ ਦੂਜੇ ਆਪਣੇ ਗੋਂਗਲੂ ਸੁਕਾ ਕੇ ਰੱਖ ਲੈਂਦੇ ਹੁੰਦੇ ਜਾਂ ਚਿੱਬੜ ਸੁਕਾ ਕੇ ਰੱਖ ਲੈਂਦੇ, ਉਹ ਫਾਰਮੂਲਾ।
ਠੀਕ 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 ਹੈ, ਸਹੀ ਹੈ, ਸਹੀ ਹੈ। ਹਾਂ, ਮੀਟ ਵੱਢ ਕੇ ਨਾ ਇਹਦੇ ਉੱਤੇ ਸੁੱਟ ਦਿੰਦੇ ਨੇ ਕਾਫੀ ਵੱਡੀ ਮਾਤਰਾ 'ਚ, ਜਿੰਨਾ ਜਾਲੀ ਦਾ ਆ ਜਾਂਦਾ, ਤੇ ਮੁੜ ਕੇ ਹਲਕਾ ਹਲਕਾ ਸੁੱਕਦਾ ਰਹਿੰਦਾ ਵਾ ਸੇਕ ਦੇ ਨਾਲ, ਤੇ ਮੁੜ ਕੇ ਉਹਨੂੰ ਸਟੋਰ ਕਰ ਲੈਂਦੇ, ਮੁੜ ਕੇ ਉਹਨੂੰ ਖਾਂਦੇ ਰਹਿੰਦੇ ਆ, ਫਿਰ ਉਹ ਖਾਂਦੇ ਰਹਿੰਦੇ ਨੇ। ਤੇ ਇੱਧਰ ਸੰਗਤਾਂ ਵੇਟ ਕਰ ਰਹੀਆਂ ਨੇ ਲੰਗਰ ਬਣਦੀਆਂ ਤੇ ਚੌਲ ਬਣ ਰਹੇ ਆ। ਆਟਾ ਪੁੱਛਿਆ ਇਹਨਾਂ ਤੋਂ ਵੀ ਆਟਾ ਹੈਗਾ ਵਾ, ਇਹ ਕਹਿੰਦੇ ਨਹੀਂ ਚੌਲ ਹੈਗੇ ਆ। ਇਹ ਵੀ ਚੌਲ ਹੀ ਆਉਣ ਦੇ। ਫਿਰ ਚੌਲ ਬਣਾਏ ਲੂਣ ਵਾਲੇ, ਵਿੱਚ ਮਿਰਚਾਂ ਮੁਰਚਾਂ ਪਾ ਕੇ ਤੇ ਤਿੰਨ ਪਾਏ ਵਿੱਚ ਗੰਢੇ, ਤੇ ਕੰਮ ਬਹੁਤ ਸੁੱਧ ਹੋ ਗਿਆ।
ਚੂਚੇ ਆ ਥੱਲੇ ਛੱਡ ਦੇ, ਇਹਦੇ ਵਿੱਚ ਦੀ, ਮੋਰੇ ਦੇ ਵਿੱਚ ਦੀ, ਮੋਰੇ ਦੇ ਵਿੱਚ ਦੀ।
ਟਾਈਮ ਕੋਈ ਬਾਹਲਾ ਨਹੀਂ ਹੋਇਆ, ਟਾਈਮ ਹੋਇਆ ਏ 6:30 ਦਾ ਤੇ ਸੂਰਜ ਜਲਦੀ ਛਿਪ ਜਾਂਦਾ ਇੱਥੇ, ਤਾਂ ਕਰਕੇ ਹਨੇਰਾ ਹੋ ਗਿਆ, ਰਾਤ ਹੀ ਪੈ ਗਈ ਇੱਕ ਹਿਸਾਬ ਦੀ। ਤੇ ਕੁਕਿੰਗ ਕਰ ਰਹੇ ਅਸੀਂ ਹੁਣ, ਖਾਣਾ ਦਾਣਾ ਬਣਾ ਕੇ ਫਿਰ ਛਕ ਕੇ
ਮੈਂ ਠੀਕ ਆ, ਉਹਦੇ ਨਾਲ ਫਨੈਸਟ ਵਾਲੇ ਨਾਲ ਗੱਲ ਕਰ ਲਈ ਵੀ ਕਿੰਨੇ ਪੈਸੇ ਪਾਉਣੇ, ਤੈਨੂੰ ਮੈਸੇਜ ਪਾ ਦੂੰਗਾ।
ਤੇ ਸੌਂ ਜਾਂਗੇ।
ਅੱਜ ਸਾਰਾ ਦਿਨ ਮੀਂਹ ਨੇ ਬਹੁਤ ਭੰਨਿਆ ਸਾਨੂੰ, ਸਾਰਾ ਦਿਨ ਮੀਂਹ ਵਰੀ ਗਿਆ ਤੇ ਮੀਂਹ ਸਾਰਾ ਉੱਤੇ ਵਰਾਇਆ ਸੀ। ਤੇ ਅੱਜ ਸਾਡਾ ਹੈਗਾ ਤਕਰੀਬਨ ਪੰਜਵਾਂ ਦਿਨ ਅੱਜ ਰਾਈਡ ਦਾ, ਤੇ ਅੱਜ ਦੇ ਸਫ਼ਰ ਦੀ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਸਵੇਰੇ ਆਪਾਂ ਨਵੇਂ ਸਫ਼ਰ ਤੇ ਨਿਕਲਾਂਗੇ, ਨਵੀਂ ਸ਼ੁਰੂਆਤ ਕਰਾਂਗੇ, ਨਵਾਂ ਰੂਟ ਤੇ ਨਵੇਂ ਲੋਕ ਤੇ ਨਵਾਂ ਹੀ ਦਿਨ। ਤਦ ਤੱਕ ਲਈ ਸਤਿ ਸ੍ਰੀ ਅਕਾਲ।